ਹਾਂਜੀ ਮਿੱਤਰੋ, ਕੀ ਹਾਲ ਨੇ? ਹੋਪ ਸਾਰੇ ਵਧੀਆ ਹੋਵੋਗੇ। ਸੋ ਪਹੁੰਚ ਗਏ ਸੀ ਬ੍ਰਾਜ਼ੀਲ। ਸੋ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਬਾਹਰ ਦਾ ਨਜ਼ਾਰਾ। ਆ ਕਰੋ ਚੈੱਕ ਬਾਹਰ ਦਾ ਨਜ਼ਾਰਾ। ਇਹ ਆ ਬ੍ਰਾਜ਼ੀਲ ਦਾ ਸੈਂਟੋਸ ਪੋਰਟ। ਇਹ ਲੱਗੀਆਂ ਕਰੇਨਾਂ। ਸੋ ਅੱਜ ਤੁਹਾਨੂੰ ਦਿਖਾਉਂਦੇ ਆ ਜਹਾਜ਼ ਦੇ ਪਿੱਛੇ ਪਾਸੇ ਅਸੀਂ ਕਿਵੇਂ ਰੱਸੀਆਂ ਨਾਲ ਜਹਾਜ਼ ਬੰਨ੍ਹਦੇ ਆ। ਸੋ ਅੱਜ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਆ ਵੀ ਕਿਵੇਂ ਰੱਸੀਆਂ ਨਾਲ ਜਹਾਜ਼ ਬੰਨਿਆ ਜਾਂਦਾ, ਕਿਵੇਂ ਨਹੀਂ। ਬਣੇ ਰਹੋ ਵੀਡੀਓ ਨਾਲ।
ਸੋ ਇਹ ਆ ਆਪਣਾ ਮੋਰਿੰਗ ਸਟੇਸ਼ਨ, ਇਹਨੂੰ ਮੋਰਿੰਗ ਸਟੇਸ਼ਨ ਕਹਿ ਦਿੰਦੇ ਆ। ਪਿੱਛੇ ਆ ਤੇ ਅੱਗੇ ਵੀ ਹੁੰਦਾ ਹੈ। ਮੈਂ ਤੁਹਾਨੂੰ ਪਿੱਛੇ ਦਿਖਾਉਣਾ। ਟੋਟਲ ਆਪਣੇ ਅੱਠ ਰੱਸੀਆਂ ਨੇ, ਆਹ ਅੱਠ ਵਿੰਚ ਨੇ ਦੋ ਆਹ ਸਾਰੇ ਤੁਸੀਂ ਦੇਖ ਸਕਦੇ ਹੋ, ਅੱਠੇ ਵਿੰਚ ਤੇ ਇਹ ਰੱਸੀਆਂ ਨੇ। ਤਾਂ ਕਦੇ ਆਪਾਂ ਛੇ ਦਿੰਨੇ ਆ, ਕਦੇ ਸੱਤ, ਕਦੇ ਪੰਜ। ਆ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਪਿੱਛੇ ਪੰਜ ਲਾਈਨਾਂ, ਇਹਨਾਂ ਨੂੰ ਸਟਰਨ ਲਾਈਨਾਂ ਕਹਿ ਦਿੰਦੇ ਆ। ਸਟਰਨ ਆ ਰੋਪਸ ਆ ਇਹ। ਆਹ ਦੇਖੋ ਇੱਧਰ ਇੱਕ, ਦੋ, ਤਿੰਨ, ਚਾਰ, ਪੰਜ, ਤੁਸੀਂ ਦੇਖ ਸਕਦੇ ਹੋ ਪੰਜੇ ਉਹ ਲੱਗ ਪਈਆਂ ਜੈਟੀ ਤੇ। ਮਤਲਬ ਇਹ ਪੰਜ ਸਟਰਨ ਲਾਈਨਾਂ ਦਿੱਤੀਆਂ ਹੋਈਆਂ ਆਪਾਂ ਨੇ ਤੇ ਦੋ ਸਪਰਿੰਗ ਦਿੱਤੇ ਹੋਏ ਨੇ, ਉਹ ਮੈਂ ਤੁਹਾਨੂੰ ਬਾਅਦ ਚ ਦਿਖਾਣਾ ਜਿਹੜੇ ਦੋ ਸਪਰਿੰਗ ਨੇ। ਸੋ ਇਹ ਬਹੁਤ ਹੀ ਕ੍ਰਿਟੀਕਲ ਆਪਰੇਸ਼ਨ ਹੁੰਦਾ ਹੈ, ਬਹੁਤ ਹੀ ਮਤਲਬ ਸੇਫਟੀ ਦੇਖਣੀ ਪੈਂਦੀ ਹੈ ਇਹਦੇ ਵਿੱਚ, ਧਿਆਨ ਨਾਲ ਕਰਨਾ ਪੈਂਦਾ ਔਰ ਰੱਸੀਆਂ ਤੇ ਫੁੱਲ ਟੈਨਸ਼ਨ ਹੁੰਦੀ ਆ। ਜਦੋਂ ਆਪਾਂ ਟਾਈਟ ਕਰਦੇ ਹਾਂ ਤਾਂ ਇਹ ਜਹਾਜ਼ ਨੂੰ ਆਪਣੇ ਅਲੋਂਗ ਸਾਈਡ ਰੱਖਦੇ ਹਾਂ। ਆਹ ਤੁਸੀਂ ਦੇਖ ਹੀ ਸਕਦੇ ਹੋ ਕਿੰਨੀਆਂ ਮੋਟੀਆਂ ਰੱਸੀਆਂ ਨੇ ਜਿਹਦੇ ਨਾਲ ਇਹ ਬੰਨਿਆ ਹੋਇਆ ਜਹਾਜ਼ ਨੂੰ ਆਪਾਂ ਨੇ। ਸੋ ਹੁਣ ਦੂਸਰੀ ਚੀਜ਼, ਇੱਕ ਆ ਤੁਸੀਂ ਯੈਲੋ ਦੇਖਦੇ ਹੋਵੋਗੇ, ਯੈਲੋ ਪਾਰਟ ਆਹ ਜਿਹੜੇ ਆਪਾਂ ਪਾਏ ਹੋਏ ਆ ਇਹਨਾਂ ਨੂੰ ਇਹਨਾਂ ਨੂੰ ਆਪਾਂ ਰੈਟ ਗਾਰਡ ਕਹਿੰਦੇ ਆ। ਇਹਨਾਂ ਦੇ ਨਾਮ 'ਚ ਇਹਨਾਂ ਦਾ ਆਨਸਰ ਆ। ਇਹ ਤਾਂ ਪਾਏ ਜਾਂਦੇ ਨੇ ਵੀ ਕੋਈ ਜਿਵੇਂ ਚੂਹੇ ਹੁੰਦੇ ਆ, ਉਹ ਇਹ ਰੱਸੀਆਂ ਨਾਲ ਚੜ੍ਹ ਕੇ ਜਹਾਜ਼ ਤੇ ਨਾ ਆ ਜਾਣ। ਸੋ ਇਹਨਾਂ ਨੂੰ ਮਤਲਬ ਚੂਹਿਆਂ ਤੋਂ ਬਚਾਉਣ ਲਈ ਆਪਣੇ ਜਹਾਜ਼ ਨੂੰ ਇਹ ਸਾਰੀਆਂ ਰੱਸੀਆਂ ਤੇ ਆਪਾਂ ਨੂੰ ਰੈਟ ਗਾਰਡ ਪਾਉਣੇ ਪੈਂਦੇ ਆ। ਆਹ ਤੁਸੀਂ ਦੇਖ ਸਕਦੇ ਹੋ, ਇਹ ਜਦੋਂ ਆਪਾਂ ਰੱਸੀਆਂ ਦੇ ਦਿੰਦੇ ਹਾਂ, ਉਹਦੇ ਬਾਅਦ ਰੈਟ ਗਾਰਡ ਪਾ ਦਿੰਦੇ ਆ। ਸੋ ਇਹਨਾਂ ਦਾ ਮੇਨ ਮੋਟਿਵ ਹੈ ਬਸ ਇਹੀ ਵੀ ਚੂਹੇ ਵਗੈਰਾ ਜਹਾਜ਼ ਤੇ ਨਾ ਆਉਣ ਜਾਂ ਜੇ ਜਹਾਜ਼ ਤੇ ਚੂਹਿਆਂ ਦਾ ਪੋਰਟ ਤੇ ਨਾ ਜਾਣ। ਸੋ ਮੇਨ ਮਕਸਦ ਇਹੀ ਆ। ਤਾਂ ਹੁਣ ਤੁਹਾਨੂੰ ਮੈਂ ਦਿਖਾਨਾ ਦੋ ਸਪਰਿੰਗ ਲਾਈਨਾਂ ਜਿਹੜੀਆਂ ਆ ਰਹੀਆਂ ਨੇ। ਸੋ ਆਹ ਦੇਖੋ ਅੱਗੇ ਜਾਂਦੀਆਂ ਦੋ, ਇਹਨਾਂ ਨੂੰ ਸਪਰਿੰਗ ਲਾਈਨਸ ਕਹਿ ਦਿੰਦੇ ਆ ਆਪਾਂ। ਇਹਦੇ ਤੇ ਵੀ ਦੇਖੋ ਯੈਲੋ ਰੈੱਡ ਕਾਰਡ ਪਾਇਆ ਹੋਇਆ ਆਪਾਂ ਨੇ। ਸੋ ਹੁਣ ਰੋਪਸ ਦਾ ਤੁਹਾਨੂੰ ਪਤਾ ਲੱਗ ਗਿਆ। ਹੁਣ ਮੈਂ ਤੁਹਾਨੂੰ ਕੁਝ ਹੋਰ ਦਿਖਾਨਾ ਜਿਹੜਿਆਂ ਵਿੱਚ ਹੈਗੇ ਨੇ ਵੀ ਕੀ ਕੀ ਨੇ। ਆ ਜਿਹੜਾ ਹੈਗਾ ਇਹਨੂੰ ਓਲਡ ਮੈਨ ਕਹਿ ਦਿੰਦੇ ਆ, ਉੱਤੋਂ ਰੋਲਰ ਘੁੰਮਦਾ, ਤੇ ਜਿਹੜੇ ਉਹ ਦੂਸਰਾ ਉਹਨੂੰ ਬੋਲਾਰਡ ਕਹਿ ਦਿੰਦੇ ਆ। ਇਹ ਸਾਰਿਆਂ ਨੂੰ ਵਿੰਚਸ ਕਹਿ ਦਿੰਦੇ ਆ ਜਿਨ੍ਹਾਂ ਦੇ ਰੋਪਸ ਆ। ਸੋ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਫੁੱਲ ਵੀਡੀਓ ਡਿਟੇਲ ਇਹਦੀ ਮੈਂ ਬਣਾ ਕੇ ਲਿਆਵਾਂਗਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।